ਡਰ ਲੱਗਦਾ ਜਦੋਂ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਹੋ, ਨਵੇਂ ਨਵੇਂ ਚੈਲੰਜ ਨੂੰ ਐਕਸੈਪਟ ਕਰਦੇ ਹੋ?
ਆਲਵੇਜ਼, ਹਮੇਸ਼ਾ ਡਰਨਾ ਜ਼ਰੂਰੀ ਹੈ।
ਬਿਲਕੁਲ।
ਡਰ ਕੇ ਕੰਮ ਕਰੋਗੇ ਤਾਂ ਡਰ ਤੁਹਾਡੇ ਤੋਂ ਵਧੀਆ ਕੰਮ ਕਰਾਉਂਦਾ।
ਬਿਲਕੁਲ।
ਹਨਾ, ਡਰਨਾ ਵੀ ਕਈ ਪ੍ਰਕਾਰ ਦਾ ਹੁੰਦਾ, ਬਟ ਇੱਕ ਕੰਮ ਨੂੰ ਲੈ ਕੇ ਡਰਨਾ ਹੁੰਦਾ।
ਬਿਲਕੁਲ।
ਜਿਹੜਾ ਤੁਸੀਂ ਕੰਮ ਨੂੰ ਲੈ ਕੇ ਡਰਦੇ ਹੋ, ਫਿਰ ਸਗੋਂ ਤੁਸੀਂ ਜ਼ਿਆਦਾ ਅਵੇਅਰ ਹੋ ਜਾਂਦੇ ਹੋ ਕਿ ਯਾਰ ਮੈਨੂੰ ਲੱਗਦਾ ਮੈਂ ਕਰ ਪਾਊਂਗਾ, ਪਰ ਮੈਂ ਕਰਨਾ ਹੈ ਇਹ, ਤਾਂ ਇੱਕ ਚੈਲੰਜ ਬਣ ਜਾਂਦਾ ਤੁਹਾਡੇ ਲਈ।
ਚੈਲੰਜ ਬਣ।
ਤੇ ਪ੍ਰਿੰਸ ਜੀ, ਤੁਹਾਨੂੰ ਨਹੀਂ ਲੱਗਦਾ ਅਗਰ ਕੋਈ ਚੀਜ਼ ਅਸੀਂ ਡਰ ਕੇ ਕਰੀਏ ਤੇ ਕਿਤੇ ਨਾ ਕਿਤੇ ਫਿਰ ਗਲਤੀ ਹੋ ਜਾਂਦੀ, ਕਿ ਅਗਰ ਅਸੀਂ ਉਸ ਚੀਜ਼ ਨੂੰ ਕੌਨਫੀਡੈਂਟਲੀ ਕਰੀਏ ਤਾਂ ਜ਼ਿਆਦਾ ਵਧੀਆ ਹੋ?
ਨਹੀਂ, ਉਹਦੇ 'ਚ ਦੋ ਗੱਲਾਂ, ਜਿਵੇਂ ਹੁਣ ਬਾਈ ਨੇ ਗੱਲ ਕੀਤੀ ਵੀ ਜਦੋਂ ਅਸੀਂ ਕੰਮ ਪ੍ਰਤੀ ਡਰ ਕੇ ਚੱਲਦੇ ਹਾਂ, ਅਸੀਂ ਬਹੁਤ ਕੰਮ ਹੈ ਜਿਹੜੇ ਨਿੱਡਰ ਹੋ ਕੇ ਕਰਦੇ ਹਾਂ।
ਨਿਡਰ ਹੋ ਕੇ ਕਰਦੇ।
ਇਹਨਾਂ ਦਾ ਅੱਡੋ ਅੱਡ ਤੈਅ ਹੈ, ਇੱਕ ਤੈਅ ਤੇ ਉਵੇਂ ਚੱਲਣਾ ਪੈਂਦਾ, ਇੱਕ ਤੈਅ ਤੇ ਉਵੇਂ ਚੱਲਣਾ ਪੈਂਦਾ।
ਡਰਨਾ ਤੁਹਾਡੇ ਤੋਂ ਮਿਹਨਤ ਕਰਾਉਂਦਾ, ਜਿਹੜਾ ਸਾਡੀ ਫੀਲਡ ਦਾ ਡਰ ਹੈ, ਉਹ ਤੋਂ ਜ਼ਿਆਦਾ ਮਿਹਨਤ ਕਰਾਉਂਦਾ।
ਕਰਾਉਂਦਾ ਹੈ, ਯੈਸ।
ਜੇ ਮੈਂ ਕਿਸੇ ਤਰ੍ਹਾਂ ਦਾ ਕੋਈ ਕਰੈਕਟਰ ਸੋਚੋ ਵੀ ਡਿਫਰੈਂਟ ਕਾਈਂਡ ਆਫ ਕਰੈਕਟਰ ਮੈਂ ਪਲੇ ਕਰਨਾ ਚਾਹੁੰਦਾ, ਜਾਂ ਮੈਂ ਕਿਤੋਂ ਦੇਖਿਆ ਉਹ ਤੋਂ ਇੰਸਪਾਇਰਡ ਹਾਂ, ਤਾਂ ਮੈਂ ਕਿਤੇ ਨਾ ਕਿਤੇ ਮਿਹਨਤ ਕਰੂੰਗਾ ਉਸ ਕਰੈਕਟਰ ਨੂੰ ਕਰਨ ਲਈ ਯਾਰ, ਕਿ ਮੇਰੇ ਅੰਦਰ ਇਹ ਡਰ ਹੈ ਕਿ ਲੋਕ ਉਹ ਰਿਜ਼ੈਂਬਲ ਕਰਨਗੇ ਉਹਨਾਂ ਚੀਜ਼ਾਂ ਨੂੰ, ਕਿਤੇ ਮੈਂ ਫੇਲ ਨਾ ਸਾਬਿਤ ਹੋ ਜਾਂ, ਮਜ਼ਾਕ ਦਾ ਪਾਤਰ ਨਾ ਬਣ ਜਾਂ।
ਬਿਲਕੁਲ।
ਉਹ ਚੀਜ਼ ਲਈ ਫਿਰ ਤੁਸੀਂ ਓਬਵੀਅਸਲੀ ਮਿਹਨਤ ਤਾਂ ਕਰੋ।
ਕੰਮ ਕਰ।
ਡਰਦੇ ਹੋ ਤੇ ਜ਼ਿਆਦਾ ਮਿਹਨਤ ਕਰਦੇ ਹੋ। ਡਰ ਲੱਗਦਾ ਜਦੋਂ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਹੋ, ਨਵੇਂ ਨਵੇਂ ਚੈਲੰਜ ਨੂੰ ਐਕਸੈਪਟ ਕਰਦੇ ਹੋ?
ਆਲਵੇਜ਼, ਹਮੇਸ਼ਾ ਡਰਨਾ ਜ਼ਰੂਰੀ ਹੈ।
ਬਿਲਕੁਲ।
ਡਰ ਕੇ ਕੰਮ ਕਰੋਗੇ ਤਾਂ ਡਰ ਤੁਹਾਡੇ ਤੋਂ ਵਧੀਆ ਕੰਮ ਕਰਾਉਂਦਾ।
ਬਿਲਕੁਲ।
ਹਨਾ, ਡਰਨਾ ਵੀ ਕਈ ਪ੍ਰਕਾਰ ਦਾ ਹੁੰਦਾ, ਬਟ ਇੱਕ ਕੰਮ ਨੂੰ ਲੈ ਕੇ ਡਰਨਾ ਹੁੰਦਾ।
ਬਿਲਕੁਲ।
ਜਿਹੜਾ ਤੁਸੀਂ ਕੰਮ ਨੂੰ ਲੈ ਕੇ ਡਰਦੇ ਹੋ, ਫਿਰ ਸਗੋਂ ਤੁਸੀਂ ਜ਼ਿਆਦਾ ਅਵੇਅਰ ਹੋ ਜਾਂਦੇ ਹੋ ਕਿ ਯਾਰ ਮੈਨੂੰ ਲੱਗਦਾ ਮੈਂ ਕਰ ਪਾਊਂਗਾ, ਪਰ ਮੈਂ ਕਰਨਾ ਹੈ ਇਹ, ਤਾਂ ਇੱਕ ਚੈਲੰਜ ਬਣ ਜਾਂਦਾ ਤੁਹਾਡੇ ਲਈ।
ਚੈਲੰਜ ਬਣ।
ਤੇ ਪ੍ਰਿੰਸ ਜੀ, ਤੁਹਾਨੂੰ ਨਹੀਂ ਲੱਗਦਾ ਅਗਰ ਕੋਈ ਚੀਜ਼ ਅਸੀਂ ਡਰ ਕੇ ਕਰੀਏ ਤੇ ਕਿਤੇ ਨਾ ਕਿਤੇ ਫਿਰ ਗਲਤੀ ਹੋ ਜਾਂਦੀ, ਕਿ ਅਗਰ ਅਸੀਂ ਉਸ ਚੀਜ਼ ਨੂੰ ਕੌਨਫੀਡੈਂਟਲੀ ਕਰੀਏ ਤਾਂ ਜ਼ਿਆਦਾ ਵਧੀਆ ਹੋ?
ਨਹੀਂ, ਉਹਦੇ 'ਚ ਦੋ ਗੱਲਾਂ, ਜਿਵੇਂ ਹੁਣ ਬਾਈ ਨੇ ਗੱਲ ਕੀਤੀ ਵੀ ਜਦੋਂ ਅਸੀਂ ਕੰਮ ਪ੍ਰਤੀ ਡਰ ਕੇ ਚੱਲਦੇ ਹਾਂ, ਅਸੀਂ ਬਹੁਤ ਕੰਮ ਹੈ ਜਿਹੜੇ ਨਿੱਡਰ ਹੋ ਕੇ ਕਰਦੇ ਹਾਂ।
ਨਿਡਰ ਹੋ ਕੇ ਕਰਦੇ।
ਇਹਨਾਂ ਦਾ ਅੱਡੋ ਅੱਡ ਤੈਅ ਹੈ, ਇੱਕ ਤੈਅ ਤੇ ਉਵੇਂ ਚੱਲਣਾ ਪੈਂਦਾ, ਇੱਕ ਤੈਅ ਤੇ ਉਵੇਂ ਚੱਲਣਾ ਪੈਂਦਾ।
ਡਰਨਾ ਤੁਹਾਡੇ ਤੋਂ ਮਿਹਨਤ ਕਰਾਉਂਦਾ, ਜਿਹੜਾ ਸਾਡੀ ਫੀਲਡ ਦਾ ਡਰ ਹੈ, ਉਹ ਤੋਂ ਜ਼ਿਆਦਾ ਮਿਹਨਤ ਕਰਾਉਂਦਾ।
ਕਰਾਉਂਦਾ ਹੈ, ਯੈਸ।
ਜੇ ਮੈਂ ਕਿਸੇ ਤਰ੍ਹਾਂ ਦਾ ਕੋਈ ਕਰੈਕਟਰ ਸੋਚੋ ਵੀ ਡਿਫਰੈਂਟ ਕਾਈਂਡ ਆਫ ਕਰੈਕਟਰ ਮੈਂ ਪਲੇ ਕਰਨਾ ਚਾਹੁੰਦਾ, ਜਾਂ ਮੈਂ ਕਿਤੋਂ ਦੇਖਿਆ ਉਹ ਤੋਂ ਇੰਸਪਾਇਰਡ ਹਾਂ, ਤਾਂ ਮੈਂ ਕਿਤੇ ਨਾ ਕਿਤੇ ਮਿਹਨਤ ਕਰੂੰਗਾ ਉਸ ਕਰੈਕਟਰ ਨੂੰ ਕਰਨ ਲਈ ਯਾਰ, ਕਿ ਮੇਰੇ ਅੰਦਰ ਇਹ ਡਰ ਹੈ ਕਿ ਲੋਕ ਉਹ ਰਿਜ਼ੈਂਬਲ ਕਰਨਗੇ ਉਹਨਾਂ ਚੀਜ਼ਾਂ ਨੂੰ, ਕਿਤੇ ਮੈਂ ਫੇਲ ਨਾ ਸਾਬਿਤ ਹੋ ਜਾਂ, ਮਜ਼ਾਕ ਦਾ ਪਾਤਰ ਨਾ ਬਣ ਜਾਂ।
ਬਿਲਕੁਲ।
ਉਹ ਚੀਜ਼ ਲਈ ਫਿਰ ਤੁਸੀਂ ਓਬਵੀਅਸਲੀ ਮਿਹਨਤ ਤਾਂ ਕਰੋ।
ਕੰਮ ਕਰ।
ਡਰਦੇ ਹੋ ਤੇ ਜ਼ਿਆਦਾ ਮਿਹਨਤ ਕਰਦੇ ਹੋ।